ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲਗਭਗ ਤੇਰਾਂ ਸਾਲ ਤੋਂ ਨਹੀਂ ਹੋਈਆਂ।
ਹੂੰ
ਜਿਹੜੇ ਕਾਬਜ ਨੇ ਉਹ ਹਰ ਪਾਸਿਓਂ ਹਾਰਾਂ ਖਾ ਚੁੱਕੇ ਆ, ਲੋਕ ਮਨਾਂ ਦੇ ਵਿੱਚੋਂ ਉਤਰ ਚੁੱਕੇ ਨੇ। ਪਰ ਮੈਂ ਨਾ ਮੰਨੂ, ਸਿੱਖ ਧਰਮ ਦੇ ਵਿੱਚ ਤਾਂ ਭਾਵਨਾ ਹੈ ਤਿਆਗ ਦੀ, ਤੇ ਕਈਆਂ ਨੂੰ ਇਹ ਵਹਿਮ ਹੈ ਕਿ ਜੇ ਇੱਕ ਵਾਰੀ ਉਤਰ ਗਏ ਦੁਬਾਰਾ ਤਾਂ ਉਹ ਮੰਜ਼ਿਲ ਮਿਲਣੀ ਨਹੀਂ, ਜਿੰਨਾ ਕੁ ਤੁਰਦਾ ਤੋਰੀ ਚੱਲੋ। ਪਿਛਲੀ ਵਾਰ ਪੰਜਾਹ ਲੱਖ ਤੋਂ ਜ਼ਿਆਦਾ, ਇਸ ਵਾਰ ਅੱਧ ਚ ਮਸਾਂ ਆਏ ਹੋ ਤੁਸੀਂ। ਦੂਜਿਆਂ ਨੂੰ ਤਾਂ ਹੀ ਕਰਨਾ ਜੇ ਵੋਟਾਂ ਹੋਣਗੀਆਂ। ਜਿਹੜਾ ਕਾਬਜ ਧੜਾ ਹੈ ਕਥਿਤ ਰੂਪ ਦੇ ਵਿੱਚ, ਉਹ ਆਪਣੀਆਂ ਵੋਟਾਂ ਬਣਵਾ ਰਿਹਾ ਵੱਧ ਤੋਂ ਵੱਧ। ਤੁਹਾਡੇ ਵਾਲੇ ਪਾਸੋਂ ਸੁੱਖ ਸ਼ਾਂਤੀ ਹੈ। ਜੇ ਸੱਚਮੁੱਚ ਤੁਸੀਂ ਜਿਹੜੇ ਉੱਥੇ ਕਾਬਜ ਹੈ ਉਹਨਾਂ ਨੂੰ ਕੱਢਣਾ ਚਾਹੁੰਦੇ ਹੋ ਤਾਂ ਪਹਿਲਾਂ ਵੋਟਾਂ ਬਣਵਾਓ।
ਟਿੱਟਲ ਸਾਹਿਬ, ਜਿਸ ਤਰ੍ਹਾਂ ਦੇ ਨਾਲ Sarabjeet Singh Khalsa ਆਜ਼ਾਦ ਉਮੀਦਵਾਰ ਵਜੋਂ ਚੋਣ ਮੈਦਾਨ ਦੇ ਵਿੱਚ ਉਤਰੇ ਸੀ ਫਰੀਦਕੋਟ ਤੋਂ ਤੇ ਵੱਡਾ ਬਹੁਮਤ ਵੀ ਹਾਸਲ ਕਰਕੇ ਐਮਪੀ ਬਣ ਚੁੱਕੇ ਨੇ, ਤੇ ਪਿੱਛੇ ਜਿਹੇ ਉਹਨਾਂ ਨੇ ਐਲਾਨ ਕਰ ਦਿੱਤਾ ਹੈ ਕਿ ਉਹ ਚੋਣਾਂ ਵੀ ਲੜਨਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਤੇ ਇੱਕ ਨਵੀਂ ਪਾਰਟੀ ਦਾ ਗਠਨ ਕੀਤਾ ਜਾਵੇਗਾ ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਜ਼ਿਕਰ ਵੀ ਹੋਵੇਗਾ। ਜਿਵੇਂ ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਵੀਹ, ਸ਼੍ਰੋਮਣੀ ਅਕਾਲੀ ਦਲ ਸੰਯੁਕਤ, ਸ਼੍ਰੋਮਣੀ ਅਕਾਲੀ ਦਲ ਫਤਿਹ, ਕਾਫੀ ਕੁਝ ਬਣ ਚੁੱਕਿਆ ਹੈ। ਤਾਂ ਉਹ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਨੂੰ ਨਾਲ ਜ਼ਰੂਰ ਅਸੀਂ ਜੋੜ ਕੇ ਹਟਾਂਗੇ ਕਿ ਅਕਾਲੀ ਦਲ ਦਾ ਜ਼ਿਕਰ ਆਵੇ। ਤੇ ਹੁਣ ਉਹਨਾਂ ਨੇ ਕਹਿ ਦਿੱਤਾ ਹੈ ਕਿ ਉਹਨਾਂ ਦੀ ਧਰਮ ਪਤਨੀ ਵੀ ਚੋਣਾਂ ਦੇ ਵਿੱਚ ਉਤਰੇਗੀ, ਯਾਨੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਉਮੀਦਵਾਰ ਹੋਵੇਗੀ।
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲਗਭਗ ਤੇਰਾਂ ਸਾਲ ਤੋਂ ਨਹੀਂ ਹੋਈਆਂ।
ਹੂੰ
ਜਿਹੜੇ ਕਾਬਜ ਨੇ ਉਹ ਹਰ ਪਾਸਿਓਂ ਹਾਰਾਂ ਖਾ ਚੁੱਕੇ ਆ, ਲੋਕ ਮਨਾਂ ਦੇ ਵਿੱਚੋਂ ਉਤਰ ਚੁੱਕੇ ਨੇ। ਪਰ ਮੈਂ ਨਾ ਮੰਨੂ, ਸਿੱਖ ਧਰਮ ਦੇ ਵਿੱਚ ਤਾਂ ਭਾਵਨਾ ਹੈ ਤਿਆਗ ਦੀ, ਤੇ ਕਈਆਂ ਨੂੰ ਇਹ ਵਹਿਮ ਹੈ ਕਿ ਜੇ ਇੱਕ ਵਾਰੀ ਉਤਰ ਗਏ ਦੁਬਾਰਾ ਤਾਂ ਉਹ ਮੰਜ਼ਿਲ ਮਿਲਣੀ ਨਹੀਂ, ਜਿੰਨਾ ਕੁ ਤੁਰਦਾ ਤੋਰੀ ਚੱਲੋ। ਤਮਾਮ ਸਵਾਲ ਨੇ। ਤਾਂ Bhai Sarabjit Singh Khalsa ਤੇ ਭਾਈ ਅੰਮ੍ਰਿਤਪਾਲ ਸਿੰਘ ਇਹ ਵੱਡੀਆਂ ਵੋਟਾਂ ਨਾਲ ਜਿੱਤ ਗਏ, ਤੇ ਇਹਨਾਂ ਨੇ ਉਦੋਂ ਹੀ ਅਨਾਉਂਸ ਕਰਤਾ ਸੀ, ਭਾਈ ਅੰਮ੍ਰਿਤਪਾਲ ਸਿੰਘ ਨੇ ਕਹਿਤਾ ਕਿ ਹੁਣ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਦੀ ਤਿਆਰੀ ਕਰੋ। ਇਹਦੇ ਉੱਤੇ ਵੀ ਕਈ ਤਰ੍ਹਾਂ ਦੇ ਸਵਾਲ ਨੇ। ਇਹ ਵੀ ਸਵਾਲ ਨੇ ਕਿ ਕਿਤੇ ਕੇਂਦਰ ਦੀ ਸਰਕਾਰ ਭਾਈ ਅੰਮ੍ਰਿਤਪਾਲ ਸਿੰਘ ਦੇ ਜ਼ਰੀਏ ਆਪਣਾ ਮਨਸੂਬਾ ਤਾਂ ਨਹੀਂ ਕਾਇਮ ਕਰਨਾ ਚਾਹੁੰਦੀ ਪੰਜਾਬ ਦੇ ਵਿੱਚ, ਸਵਾਲ ਨੇ। ਸੋ ਮੈਂ Sarabjeet Singh Khalsa ਨੇ ਕਹਿਤਾ ਕਿ ਮੇਰੀ ਧਰਮ ਪਤਨੀ ਬੀਬੀ ਸੰਦੀਪ ਕੌਰ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜੇਗੀ। ਪਰ ਮੈਂ ਭਾਈ ਅੰਮ੍ਰਿਤਪਾਲ ਸਿੰਘ ਜਾਂ ਇਹ ਜਿਹੜੇ ਦਲ ਜਿੰਨੇ ਵੀ ਲੜ ਰਹੇ ਸਰਬਜੀਤ ਸਿੰਘ ਹੋਰੀ, ਉਹ ਮਿੱਤਰੋ ਪਹਿਲਾਂ ਵੋਟਾਂ ਤਾਂ ਬਣਵਾ ਲਓ। ਵੋਟਾਂ ਤਾਂ ਪਿਛਲੀ ਵਾਰ ਜਦੋਂ ਪਈਆਂ ਸੀ ਤਾਂ ਸਤਵੰਜਾ ਹਜ਼ਾਰ ਦੇ ਲੱਖ ਦੇ ਕਰੀਬ ਸੀ, ਅਠਵੰਜਾ ਸਤਵੰਜਾ ਲੱਖ, ਇਸ ਵਾਰ ਤਾਂ ਅਠਾਈ ਕੁ ਲੱਖ ਹੀ ਬਣੀਆਂ ਨੇ।
ਪਿਛਲੀ ਵਾਰ ਪੰਜਾਹ ਲੱਖ ਤੋਂ ਜ਼ਿਆਦਾ, ਇਸ ਵਾਰ ਅੱਧ ਚ ਮਸਾਂ ਆਏ ਹੋ ਤੁਸੀਂ। ਦੂਜਿਆਂ ਨੂੰ ਤਾਂ ਹੀ ਕਰਨਾ ਜੇ ਵੋਟਾਂ ਹੋਣਗੀਆਂ। ਜਿਹੜਾ ਕਾਬਜ਼ ਧੜਾ ਹੈ ਕਥਿਤ ਰੂਪ ਦੇ ਵਿੱਚ, ਉਹ ਆਪਣੀਆਂ ਵੋਟਾਂ ਬਣਵਾ ਰਿਹਾ ਵੱਧ ਤੋਂ ਵੱਧ। ਤੁਹਾਡੇ ਵਾਲੇ ਪਾਸੋਂ ਸੁੱਖ ਸ਼ਾਂਤੀ ਹੈ। ਜੇ ਸੱਚਮੁੱਚ ਤੁਸੀਂ ਜਿਹੜੇ ਉੱਥੇ ਕਾਬਜ਼ ਹੈ ਉਹਨਾਂ ਨੂੰ ਕੱਢਣਾ ਚਾਹੁੰਦੇ ਹੋ ਤਾਂ ਪਹਿਲਾਂ ਵੋਟਾਂ ਬਣਵਾਓ, ਬਾਕੀ ਦੀ ਗੱਲ ਬਾਅਦ 'ਚ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।